ਪਿਆਰੇ ਵਿਦਿਆਰਥੀਓ, ਆਓ ਅੱਜ ਆਪਾਂ ਅਭਿਆਸ 1.3 ਦਾ ਪਹਿਲੇ ਦਾ ਇਹ ਪਾਠ ਹੱਲ ਕਰਦੇ ਹਾਂ, ਜਿਸ ਵਿੱਚ 13 ਨੂੰ 104 ਦੇ ਨਾਲ ਗੁਣਾ ਕਰਨਾ ਹੈ, ਯਾਨੀ ਕਿ 13 ਗੁਣਾ 104। 13 ਨੂੰ 104 ਨਾਲ ਗੁਣਾ ਕਰਨ ਲਈ ਪਹਿਲਾਂ ਤਾਂ ਬਰੈਕਟਾਂ ਦੀ ਵਰਤੋਂ ਕਰਾਂਗੇ। ਹੁਣ ਆਪਾਂ 13 ਗੁਣਾ 104 ਨੂੰ ਲਿਖ ਸਕਦੇ ਹਾਂ 13 ਗੁਣਾ ਬਰੈਕਟ ਸ਼ੁਰੂ 100 ਪਲੱਸ 4। ਬਰੈਕਟਾਂ ਨੂੰ ਖੋਲ੍ਹਣ ਲਈ, ਯਾਨੀ ਕਿ ਬਰੈਕਟਾਂ ਦੇ ਪ੍ਰਸਾਰ ਲਈ ਆਪਾਂ ਨੂੰ ਵਿਤਰਨ ਗੁਣ ਦੀ ਵਰਤੋਂ ਕਰਨੀ ਪਵੇਗੀ। ਹੁਣ ਵਿਤਰਨ ਗੁਣ ਹੈ ਕੀ? ਵਿਤਰਨ ਗੁਣ ਅਨੁਸਾਰ ਬਰੈਕਟ ਤੋਂ ਬਾਹਰ ਵਾਲੀ ਸੰਖਿਆ, ਬਰੈਕਟ ਤੋਂ ਬਾਹਰ ਵਾਲੀ ਸੰਖਿਆ ਅੰਦਰ ਵਾਲੀ ਹਰੇਕ ਸੰਖਿਆ ਦੇ ਨਾਲ ਇੱਕੋ ਜਿਹਾ ਸੰਚਾਲਨ ਕਰੇ। ਜਿਵੇਂ ਕਿ ਇੱਥੇ ਸਾਈਡ ਤੇ ਸੱਜੇ ਹੱਥ ਦਰਸਾਇਆ ਗਿਆ ਹੈ, A ਨੂੰ ਪਹਿਲਾਂ B ਨਾਲ ਗੁਣਾ ਕਰਨ ਤੇ A ਗੁਣਾ B ਪ੍ਰਾਪਤ ਹੁੰਦਾ ਹੈ, ਉਸ ਤੋਂ ਬਾਅਦ ਨਿਸ਼ਾਨ ਜਮ੍ਹਾਂ ਦਾ, ਪਲੱਸ ਦਾ, ਫਿਰ A ਨੂੰ C ਨਾਲ ਗੁਣਾ ਕਰਨ ਤੇ A ਗੁਣਾ C ਪ੍ਰਾਪਤ ਹੁੰਦਾ ਹੈ। ਇਸੇ ਹੀ ਤਰੀਕੇ ਦੇ ਨਾਲ ਇੱਥੇ 13 ਗੁਣਾ ਬਰੈਕਟ ਸ਼ੁਰੂ 100 ਪਲੱਸ 4 ਦੇ ਉੱਪਰ ਵਿਤਰਨ ਗੁਣ ਦੀ ਵਰਤੋਂ ਕਰਾਂਗੇ। ਵਿਤਰਨ ਗੁਣ ਅਨੁਸਾਰ ਪਹਿਲਾਂ 13 100 ਦੇ ਨਾਲ ਗੁਣਾ ਹੋਵੇਗਾ। ਇਹਨੂੰ ਨਾਲ ਦੀ ਨਾਲ ਹੀ ਆਪਾਂ ਹੱਲ ਕਰਾਂਗੇ। 13 ਨੂੰ 100 ਨਾਲ ਗੁਣਾ ਕਰਕੇ 13 ਗੁਣਾ 100 ਲਿਖਿਆ ਜਾਵੇਗਾ। ਫਿਰ ਉਸ ਤੋਂ ਬਾਅਦ ਨਿਸ਼ਾਨ ਜਮ੍ਹਾਂ ਦਾ, ਯਾਨੀ ਕਿ ਪਲੱਸ ਦਾ ਨਿਸ਼ਾਨ, ਫਿਰ 13 4 ਦੇ ਨਾਲ ਗੁਣਾ ਹੋਵੇਗਾ। ਇਸ ਦੇ ਨਾਲ ਵਿਤਰਨ ਗੁਣ ਦੀ ਵਰਤੋਂ ਹੋ ਜਾਂਦੀ ਹੈ। ਹੁਣ 13 ਨੂੰ 100 ਦੇ ਨਾਲ ਗੁਣਾ ਕਰਨ ਤੇ 1300 ਪ੍ਰਾਪਤ ਹੁੰਦਾ ਹੈ ਅਤੇ 13 ਨੂੰ 4 ਨਾਲ ਗੁਣਾ ਕਰਨ ਤੇ 52 ਪ੍ਰਾਪਤ ਹੁੰਦਾ ਹੈ। 1300 ਪਲੱਸ 52 ਅਖੀਰ ਤੇ 1352 ਉੱਤਰ ਪ੍ਰਾਪਤ ਹੁੰਦਾ ਹੈ, ਜੋ ਕਿ 13 ਗੁਣਾ 104 ਦਾ ਅਖੀਰ ਤੇ ਉੱਤਰ ਹੋਵੇਗਾ। ਹੁਣ ਇਸ ਸਵਾਲ ਨੂੰ ਬਰੈਕਟਾਂ ਦੀ ਵਰਤੋਂ ਕਰਦੇ ਹੋਏ ਅਤੇ ਵਿਤਰਨ ਗੁਣ ਦੀ ਵਰਤੋਂ ਕਰਦੇ ਹੋਏ ਇਸ ਦਾ ਉੱਤਰ ਪ੍ਰਾਪਤ ਕਰ ਲਿਆ ਗਿਆ ਹੈ। ਧੰਨਵਾਦ।